ਗਿਣਤੀ ਕਰ ਲਓ ਕਿੰਨੇ ਜਣੇ ਨੇ। ਛੋਟਾ ਕਿ ਉਹ ਕਾਰ ਵਾਲੇ ਕਰ ਲੈਂਦੇ।
ਪੁਲਿਸ ਦੇ ਵੱਲੋਂ ਕਈ ਨਾਮੀ ਹੋਟਲਾਂ ਦੇ ਵਿੱਚ ਛਾਪਾ ਮਾਰਿਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਪੁੱਠੇ ਕੰਮ ਚੱਲਦੇ ਸਨ ਤੇ ਹੋਟਲਾਂ ਦੇ ਵਿੱਚੋਂ ਕਈ ਮੁੰਡੇ ਕੁੜੀਆਂ ਹਿਰਾਸਤ ਦੇ ਵਿੱਚ ਲਏ ਗਏ ਨੇ। ਤਾਂ ਮਾਨਸਾ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਕਈ ਹੋਟਲਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਕਰੀਬ 14 ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਲਿਪਤ ਦੱਸੇ ਜਾ ਰਹੇ ਨੇ। ਤੇ ਇਸੇ ਦਰਮਿਆਨ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਕਈ ਹੋਟਲਾਂ 'ਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਇਸ ਦੀ ਜਾਣਕਾਰੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਰੇਡ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਬਾਹਰੋਂ ਕੁੜੀਆਂ ਮੰਗਵਾਈਆਂ ਜਾਂਦੀਆਂ ਸਨ ਤੇ ਹੋਟਲਾਂ ਦੇ ਵਿੱਚ ਰੇਡ ਕੀਤੀ ਗਈ ਤਾਂ 7 ਜੋੜੇ ਫੜੇ ਗਏ ਨੇ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਵੇਖੋ ਕਿਵੇਂ ਭਾਜੜਾਂ ਪੈ ਜਾਂਦੀਆਂ ਜਦੋਂ ਪੁਲਿਸ ਦੀ ਟੀਮ ਪਹੁੰਚੀ ਹੈ ਤੇ ਦੱਸਿਆ ਵੀ ਜਾ ਰਿਹਾ ਕਿ ਸਖਤ ਕਾਰਵਾਈ ਕੀਤੀ ਜਾਣੀ ਹੈ। ਤਾਂ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਕਈ ਕੁੜੀਆਂ ਤੇ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ, ਗਲਤ ਕੰਮ ਕੀਤੇ ਜਾ ਰਹੇ ਸਨ। ਤਾਂ ਇੱਕ ਹੋਰ ਵੱਡਾ ਐਕਸ਼ਨ Mansa police ਦੇ ਵੱਲੋਂ ਲਿਆ ਗਿਆ। ਪੁਲਿਸ ਦੇ ਵੱਲੋਂ ਕਈ ਨਾਮੀ ਹੋਟਲਾਂ ਦੇ ਵਿੱਚ ਛਾਪਾ ਮਾਰਿਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਪੁੱਠੇ ਕੰਮ ਚੱਲਦੇ ਸਨ ਤੇ ਹੋਟਲਾਂ ਦੇ ਵਿੱਚੋਂ ਕਈ ਮੁੰਡੇ ਕੁੜੀਆਂ ਹਿਰਾਸਤ ਦੇ ਵਿੱਚ ਲਏ ਗਏ ਨੇ। ਤਾਂ ਮਾਨਸਾ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਕਈ ਹੋਟਲਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਕਰੀਬ 14 ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਲਿਪਤ ਦੱਸੇ ਜਾ ਰਹੇ ਨੇ। ਤੇ ਇਸੇ ਦਰਮਿਆਨ ਇੰਸਪੈਕਟਰ ਰੁਪਿੰਦਰ ਕੌਰ ਨੇ ਦੱਸਿਆ ਕਿ ਕਈ ਹੋਟਲਾਂ 'ਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਇਸ ਦੀ ਜਾਣਕਾਰੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਰੇਡ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਬਾਹਰੋਂ ਕੁੜੀਆਂ ਮੰਗਵਾਈਆਂ ਜਾਂਦੀਆਂ ਸਨ ਤੇ ਹੋਟਲਾਂ ਦੇ ਵਿੱਚ ਰੇਡ ਕੀਤੀ ਗਈ ਤਾਂ 7 ਜੋੜੇ ਫੜੇ ਗਏ ਨੇ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਵੇਖੋ ਕਿਵੇਂ ਭਾਜੜਾਂ ਪੈ ਜਾਂਦੀਆਂ ਜਦੋਂ ਪੁਲਿਸ ਦੀ ਟੀਮ ਪਹੁੰਚੀ ਹੈ ਤੇ ਦੱਸਿਆ ਵੀ ਜਾ ਰਿਹਾ ਕਿ ਸਖਤ ਕਾਰਵਾਈ ਕੀਤੀ ਜਾਣੀ ਹੈ। ਤਾਂ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਕਈ ਕੁੜੀਆਂ ਤੇ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ, ਗਲਤ ਕੰਮ ਕੀਤੇ ਜਾ ਰਹੇ ਸਨ। ਤਾਂ ਇੱਕ ਹੋਰ ਵੱਡਾ ਐਕਸ਼ਨ Mansa police ਦੇ ਵੱਲੋਂ ਲਿਆ ਗਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ?
ਅਪਰੋਕਸੀਮੇਟ 4-5 ਹੋਟਲਾਂ 'ਤੇ ਕੀਤੀ ਹੈ ਜੀ।
ਹੁਣ
ਪਰਚਾ ਦਿੱਤਾ ਮੈਮ?
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਆ ਜੀ 5-7 ਦੇ ਕਰੀਬ।
ਮੈਡਮ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ 'ਚ ਵੈਸੇ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ ਰੇਡ ਕਰਕੇ। ਓਕੇ।